ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਇੱਕ ਆਪਾਂ ਵੀਡੀਓ ਲੈ ਕੇ ਆਇਆ ਰਹੇ ਹਾਂ ਅਤੇ ਇਹ ਵੀਡੀਓ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੰਮ ਆਉਣੀ ਵਾਲੀ ਵੀਡੀਓ ਹੈ, ਤੁਸੀਂ ਏਂਡ ਤੱਕ ਜ਼ਰੂਰ ਦੇਖਣਾ। ਜਿਵੇਂ ਕੋਈ ਆਪਾਂ ਦੂਰ ਦੁਰਾਡੇ ਆਪਾਂ ਜਾਂਦੇ ਹਾਂ, ਵਹੀਕਲ, ਕਾਰਾਂ, ਗੱਡੀਆਂ 'ਤੇ ਕੋਈ ਦੁਰਘਟਨਾ ਹੋ ਜਾਂਦੀ ਹੈ, ਪਰ ਆਪਾਂ ਪਹਿਲਾਂ ਕੀ ਕਰਦੇ ਹਾਂ? ਇੱਕ ਮਰੀਜ਼ ਦੀ ਤਰ੍ਹਾਂ ਆਪਾਂ ਚੱਕਣ ਲਈ ਆਪਾਂ ਮੋਬਾਇਲ ਕੱਢ ਲੈਂਦੇ ਹਾਂ, ਪਰ ਜਦੋਂ ਮੋਬਾਇਲ ਕੱਢਦੇ ਹਾਂ, ਉਹਦੇ ਮੋਬਾਇਲ ਜੇਬ ਦੇ ਵਿੱਚੋਂ ਕੱਢ ਕੇ ਆਪਾਂ ਦੇਖਦੇ ਹਾਂ, ਪੈਟਰਨ ਲੋਕ ਲੱਗਿਆ ਹੁੰਦਾ, ਪਰ ਆਪਾਂ ਉਸਦੇ ਇਹਦੇ ਜੀਵਨ ਸਾਥੀ ਜਾਂ ਘਰ ਦੇ ਨੂੰ ਆਪਾਂ ਕਾਲ ਨਹੀਂ ਕਰ ਪਾਉਂਦੇ। ਉਹਦੇ ਬਾਰੇ ਇੱਕ ਮੈਂ ਟ੍ਰਿਪ ਲੈ ਕੇ ਆ ਰਿਹਾ। ਲੈ ਵੀ ਖੜ੍ਹਾ ਹੋ ਜਾ। ਮੋਬਾਇਲ ਤੁਸੀਂ ਕੀ ਕਰਨਾ, ਉਹ ਤੋਂ ਮੋਬਾਇਲ ਫੜਨਾ ਅਤੇ ਮੋਬਾਇਲ ਕੱਢ ਕੇ ਤੁਹਾਨੂੰ ਇਹ ਟ੍ਰਿਪ ਬਾਰੇ ਮੈਂ ਦੱਸਦਾ। ਮੋਬਾਇਲ ਕੱਢ ਕੇ ਸੈਟਿੰਗ ਦੇ ਵਿੱਚ ਜਾਣਾ। ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਸੇਫਟੀ ਐਂਡ ਐਮਰਜੈਂਸੀ ਸਰਚ ਕਰਨਾ। ਜਦੋਂ ਇਹ ਸੇਫਟੀ ਐਂਡ ਐਮਰਜੈਂਸੀ ਓਪਨ ਹੋ ਗਿਆ ਤਾਂ ਤੁਸੀਂ ਕੀ ਕਰਨਾ? ਤੁਸੀਂ ਜਾਣਾ ਐਮਰਜੈਂਸੀ ਕੰਟੈਕਟ। ਕੰਟੈਕਟ ਦੇ ਵਿੱਚ ਜਾ ਕੇ ਤੁਸੀਂ ਐਡ ਮੈਂਬਰ ਕਰ ਲੈਣਾ। ਕਿਉਂ? ਇਹਦੇ ਵਿੱਚ ਤੁਸੀਂ ਜਿਵੇਂ ਘਰ ਦਾ ਕੋਈ ਅਨਨੋਨ ਪਰਸਨਲ ਹੈ ਜਾਂ ਮਾਤਾ ਪਿਤਾ, ਘਰ ਵਾਲੀ ਹੈ, ਉਹਦਾ ਨੰਬਰ ਐਡ ਕਰ ਦੇਣਾ। ਜਿਵੇਂ ਹੁਣ ਇੱਥੇ ਆਪਾਂ ਨੰਬਰ ਐਡ ਕਰ ਰਹੇ ਹੈਗੇ। ਹੁਣ ਇਹ ਨੰਬਰ ਐਡ ਹੋ ਚੁੱਕਿਆ, ਠੀਕ ਹੈ ਜੀ, ਨੰਬਰ ਐਡ ਹੋ ਚੁੱਕਿਆ। ਅਤੇ ਆਪਾਂ ਆਓ ਹੁਣ ਇਹਦੇ ਬਾਰੇ ਗਾਹਾਂ ਦੱਸਦੇ ਹਾਂ। ਜਿਵੇਂ ਹੁਣ ਇਹ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਦੁਰਘਟਨਾ ਦਾ ਕਾਰਨ ਸੀਗਾ। ਇਹ ਦੁਰਘਟਨਾ ਦੇ ਕਾਰਨ ਕਰਕੇ ਇਹ ਵੀਡੀਓ ਬਣਾਈ ਹੈ। ਇਹ ਟ੍ਰਿਪ ਇੱਕ ਮੋਬਾਇਲ 'ਤੇ ਲੈ ਕੇ ਆਇਆ ਹਾਂ। ਇਹ ਦੇਖੋ, ਜਿਵੇਂ ਹੁਣ ਐਮਰਜੈਂਸੀ ਪੈਟਰਨ ਲੋਕ ਲੱਗਿਆ ਹੋਇਆ, ਆਪਾਂ ਕੀ ਕਰਨਾ? ਇਹਨੂੰ ਇਸ ਤਰ੍ਹਾਂ ਦੱਬੀ ਰੱਖਣਾ, ਠੀਕ ਆ? ਜਾਂ ਜਦੋਂ ਆਪਾਂ ਇਸ ਨੂੰ ਇਸ ਤਰ੍ਹਾਂ ਦੱਬੀ ਰੱਖਾਂਗੇ ਤਾਂ ਕੀ ਹੋ ਜਾਣਾ? ਐਮਰਜੈਂਸੀ ਮੂਡ ਆ ਜਾਣਾ। ਇਹ 'ਤੇ ਤੁਸੀਂ ਕੀ ਕਰਨਾ? ਓਕੇ ਕਰਨਾ। ਓਕੇ ਕਰੋਗੇ ਤਾਂ ਐਮਰਜੈਂਸੀ ਕਾਲ ਲਿਖਿਆ ਆਜੂ। ਜਦੋਂ ਤੁਸੀਂ ਇਹਨੂੰ ਓਕੇ ਕਰੋਗੇ ਤਾਂ ਇੱਥੇ ਜੋ ਆਪਾਂ ਨੰਬਰ ਐਡ ਕੀਤਾ ਸੀ, ਜਿਵੇਂ ਹੁਣ ਮੇਰਾ ਨੰਬਰ ਲਾ ਲਓ ਜਾਂ ਘਰ ਦਾ ਨੰਬਰ ਲਾ ਲਓ, ਐਡ ਕੀਤਾ ਸੀ, ਇਹ 'ਤੇ ਓਕੇ ਕਰਕੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਆਪਾਂ ਉਸ ਦਾ ਸੁਨੇਹਾ ਉਸਦੇ ਘਰ ਤੱਕ ਪਹੁੰਚਾ ਸਕੀਏ। ਇਹ ਟ੍ਰਿਕ ਬਹੁਤ ਹੀ ਵਧੀਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣ ਵਾਲਾ ਹੈ ਅਤੇ ਤੁਸੀਂ ਇਸ ਟ੍ਰਿਕ ਨੂੰ ਅਪਣਾਓ ਅਤੇ ਗਾਹਾਂ ਸੈਂਡ ਕਰੋ, ਲਾਈਕ ਕਮੈਂਟ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਣਾ ਤਾਂ ਕਿ ਮੈਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕਾਂ।